ਤਿਉਹਾਰਾਂ ਦੇ ਮੌਸਮ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਐਸਐਸਪੀ ਭਾਗੀਰਥ ਮੀਨਾ ਦੀ ਅਗਵਾਈ ਹੇਠ ਮਾਨਸਾ ਪੁਲਿਸ ਵੱਲੋਂ ਵੀ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਫਲੈਗ ਮਾਰਚ ਕੱਢਿਆ ਗਿਆ। ਐਸਐਸਪੀ ਨੇ ਸ਼ਹਿਰ ਵਾਸੀਆਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਪੁਲਿਸ ਹਰ ਸਮੇਂ ਗਸ਼ਤ ਕਰੇਗੀ ਅਤੇ ਉਹਨਾਂ ਦੀ ਮਦਦ ਲਈ ਤਿਆਰ ਰਹੇਗੀ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਉਹ ਆਪਣੀਆਂ ਗਤੀਵਿਧੀਆਂ ਨੂੰ ਬੰਦ ਕਰ ਦੇਣ, ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਇਸ ਦੇ ਨਾਲ ਹੀ ਡਿਪਟੀ ਕਮਿਸ਼ਨਰ ਮਾਨਸਾ ਨੇ ਲੋਕਾਂ ਨੂੰ ਇਕੱਠੇ ਤਿਉਹਾਰ ਮਨਾਉਣ ਦੀ ਅਪੀਲ ਕੀਤੀ ਹੈ, ਟ੍ਰੈਫਿਕ ਜਾਮ ਨਾ ਕਰਨ ਦੀ ਵੀ ਅਪੀਲ ਕੀਤੀ ਹੈ।
ਅੱਜ ਅਸੀਂ ਪੂਰੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਸਾਡੇ ਜੋ ਵੱਖ-ਵੱਖ ਟਾਊਨ ਹੈਗੇ, ਜੈਸੇ ਮਾਨਸਾ ਹੈਗਾ, ਬੁਢਲਾਡਾ, ਸਰਦੂਲਗੜ੍ਹ, ਭਿੱਖੀ, ਜੋਗਾ, ਸਭੀ ਜਗ੍ਹਾ 'ਤੇ ਸਾਡੇ ਵੱਖ-ਵੱਖ ਡੀਐਸਪੀ, ਐਸਪੀ ਸਾਹਿਬਾਨ ਔਰ ਐਸਐਚਓ ਸਾਹਿਬਾਨ ਉੱਥੇ ਫਲੈਗ ਮਾਰਚ ਸੇਮ ਟਾਈਮ 'ਤੇ ਅਸੀਂ ਕੰਡਕਟ ਕਰਵਾ ਰਹੇ ਹੈਗੇ। ਇੱਥੇ ਡੀਸੀ ਮੈਡਮ ਵੀ ਸਾਡੇ ਨਾਲ ਹੈਗੇ, ਜੋ ਮਾਨਸਾ ਸ਼ਹਿਰ ਦੇ ਵਿੱਚ ਅਸੀਂ ਫਲੈਗ ਮਾਰਚ ਕਰ ਰਹੇ ਹੈਗੇ। ਤੇ due to festival season police 24/7 ਜਨਤਾ ਕੀ ਸੇਵਾ ਕੇ ਲਈ ਹਾਜ਼ਰ ਹੈਗੀ। ਤੁਸੀਂ ਜਦੋਂ ਮਰਜ਼ੀ ਸਾਨੂੰ ਕਾਲ ਕਰਕੇ ਕੋਈ ਵੀ ਇਤਲਾਹ ਦੇ ਸਕਦੇ ਹੋ। ਕੋਈ ਵੀ ਸਸਪੀਸ਼ੀਅਸ ਪਰਸਨ ਇੱਥੇ ਅਗਰ ਰੋਮਿੰਗ ਅਰਾਊਂਡ ਰਹਿੰਦਾ ਹੈਗਾ, ਕੋਈ ਸਸਪੀਸ਼ੀਅਸ ਚੀਜ਼ ਤੁਹਾਨੂੰ ਦਿਖਾਈ ਦਿੰਦੀ ਹੈਗੀ, ਤਾਂ ਸਾਨੂੰ ਸਾਥ ਹੀ ਸਾਥ ਸਾਡੇ ਕੰਟਰੋਲ ਰੂਮ ਜਾਂ ਸਾਡੇ ਕੰਸਰਨ ਐਸਐਚਓ ਸਾਹਿਬਾਨ ਜਾਂ ਮੈਨੂੰ ਤੁਸੀਂ।
ਅੱਜ ਅਸੀਂ ਮਾਨਸਾ ਸ਼ਹਿਰ ਦੇ ਵਿੱਚ ਇੱਕ ਫਲੈਗ ਮਾਰਚ ਕੈਰੀ ਆਊਟ ਕਰਨ ਜਾ ਰਹੇ ਹਾਂ। ਐਸਐਸਪੀ ਸਾਹਿਬ ਨਾਲ ਮਿਲ ਕੇ ਅਸੀਂ ਪਲਾਨ ਬਣਾਇਆ ਹੈ, ਕਿਉਂਕਿ ਅੱਜ ਕੱਲ੍ਹ ਹੁਣ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ ਨੇ ਤੇ ਅਸੀਂ ਚਾਹੁੰਦੇ ਹਾਂ ਕਿ ਜਿਸ ਤਰ੍ਹਾਂ ਸਾਰੇ ਪਰਿਵਾਰ, ਸਾਰੇ ਜਿਹੜੇ ਸਿਟੀਜ਼ਨਸ ਨੇ ਆਪਣੇ ਸ਼ਹਿਰ ਦੇ, ਆਪਣੇ ਪਰਿਵਾਰਾਂ ਦੇ ਨਾਲ ਉਹ ਮਾਰਕੀਟ 'ਤੇ ਸ਼ਾਪਿੰਗ ਕਰਨ ਲਈ ਆਉਂਦੇ ਹੈ ਤੇ ਇੱਕ ਥੋੜ੍ਹਾ ਜਿਹਾ ਇਹ ਰਹਿੰਦਾ ਹੈ ਕਿ ਵੀ ਮਾਰਕੀਟ ਦੇ ਵਿੱਚ ਰਸ਼ ਹੈ, ਕਿਸੇ ਤਰ੍ਹਾਂ ਦੇ ਕੋਈ ਸ਼ਰਾਰਤੀ ਅਨਸਰ ਨਾ ਹੋਣ, ਥੋੜ੍ਹਾ ਜਿਹਾ ਸੈਂਸ ਆਫ ਸਿਕਿਉਰਿਟੀ ਰਹਿੰਦੀ ਹੈ ਸਾਰਿਆਂ ਨੂੰ ਵੀ ਅਸੀਂ ਆਰਾਮ ਨਾਲ ਤਿਉਹਾਰਾਂ ਦੇ ਦਿਨਾਂ 'ਚ ਕੋਈ ਇਹੋ ਜਿਹੀ ਗੱਲਬਾਤ ਨਾ ਹੋਵੇ ਜਿਹਦੇ ਨਾਲ ਆਪਣਾ ਕੋਈ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋਏ ਕਿ ਸਾਨੂੰ ਕੋਈ ਦਿੱਕਤ ਆਵੇ ਘਰਾਂ ਦੇ ਵਿੱਚ। ਸੋ ਅਸੀਂ ਚਾਹ ਰਹੇ ਹਾਂ ਕਿ ਇੱਕ ਵਾਰੀ ਅਸੀਂ ਸਾਰੇ ਸ਼ਹਿਰ 'ਚ ਘੁੰਮਾਂਗੇ ਅਸੀਂ।